ਮੈਨੂੰ ਲੱਗਦਾ ਹੈ ਕਿ ਜੋ ਨੋਰਮਲ ਇਨਸਾਨ ਆਪਣੀ ਅੱਖਾਂ ਨਾਲ ਦੇਖਦਾ ਹੈ, ਸ਼ਾਇਦ ਜੋ ਜਿਹੜੇ ਬਲਾਈਂਡ ਬੱਚੇ ਆਪਣੀ ਅੱਖਾਂ ਬੰਦ ਤੋਂ ਵੀ ਜਿਹੜੇ ਉਹ ਰੰਗ ਦੇਖ ਸਕਦੇ ਨੇ, ਸ਼ਾਇਦ ਉਹ ਦੁਨੀਆ ਤੇ ਹੋਰ ਕੋਈ ਬੰਦਾ ਨਹੀਂ ਦੇਖ ਸਕਦਾ।
ਕੀ ਬਾਤ ਹੈ।
ਬੱਚਿਆਂ ਨੂੰ ਅਸੀਂ ਕਈ ਵਾਰੀ ਪੁੱਛਦੇ ਹਾਂ ਕਿ ਕਈ ਵਾਰੀ ਤੁਹਾਨੂੰ ਰਿਗਰੈਟ ਹੁੰਦਾ ਹੈ, ਕਈ ਵਾਰੀ ਦਿਲ 'ਚ ਤੁਹਾਡੀ ਗੱਲ ਆਂਦੀ ਹੈ, ਹਰ ਇੱਕ ਇਨਸਾਨ ਦੇ ਆਂਦੀ ਹੈ ਕਿ ਤੁਸੀਂ ਆਪਣੀ ਅੱਖਾਂ ਤੋਂ ਨਹੀਂ ਦੇਖ ਪਾਉਂਦੇ, ਪਰ ਤੁਸੀਂ ਫਿਰ ਵੀ ਆਪਣੇ ਕਿੱਦਾਂ ਦੇਖਦੇ ਹੋ ਦੁਨੀਆ ਨੂੰ?
ਬਿਲਕੁਲ ਬਿਲਕੁਲ
ਕਹਿੰਦੇ ਸਾਨੂੰ ਇਸ ਦੁਨੀਆ ਨੂੰ ਦੇਖਣ ਦੀ ਲੋੜ ਨਹੀਂ ਹੈਗੀ।
ਇਹ ਰਿਗਰੈਟ ਤਾਂ ਨਹੀਂ ਕਰਦੇ, ਪਰ ਇਹਨਾਂ ਦੇ ਪਰਿਵਾਰ ਰਿਗਰੈਟ ਕਰਦੇ ਨੇ।
ਰਾਹੁਲ, ਆ ਜਾਓ।
ਗੱਡੀਆਂ ਵਿੱਚ ਪਾਉਣਾ ਚਾਹੀਦਾ ਹੈ।
ਖੁਸ਼ੀ ਵਾਲੀ ਗੱਲ, ਹੈਰਾਨੀ ਵਾਲੀ ਗੱਲ ਇਹ ਹੈ ਵੀ ਜਦੋਂ ਮੈਨੂੰ ਪੁਰਾਣੇ ਬੱਚੇ ਇੱਥੇ ਨਹੀਂ ਦਿਖੇ ਤਾਂ ਮੈਨੂੰ ਇਹ ਪਤਾ ਲੱਗਾ ਕਿ ਉਹਨਾਂ ਦੀਆਂ ਨੌਕਰੀਆਂ ਲੱਗ ਗਈਆਂ।
ਜੀ ਮੈਮ। ਕਈ ਬੱਚੇ ਮਿਊਨਸੀਪਲ ਕਾਰਪੋਰੇਸ਼ਨ 'ਚ ਲੱਗੇ ਨੇ, ਕਈ ਰੇਲਵੇਜ਼ 'ਚ ਲੱਗੇ ਨੇ, ਕਈ ਆਪਣੇ ਸਿਵਲ ਹਸਪੀਟਲ 'ਚ ਵੀ ਲੱਗੇ ਨੇ, ਕਈ ਟੀਚਰ ਵੀ ਬਣੇ ਨੇ, ਮਿਊਜ਼ਿਕ ਟੀਚਰ ਬਣੇ ਨੇ।
ਕੀ ਬਾਤ ਹੈ।
ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਮੈਪ ਬਣ ਜਾਂਦਾ ਹੈ ਕਿ ਮੇਰੀ ਚੀਜ਼ ਕਿੱਥੇ ਹੈਗੀ ਹੈ, ਕਿੱਥੇ ਨਹੀਂ ਹੈਗੀ। ਇਹਨਾਂ ਨੇ ਆਪਣੀ ਕਲਾਸਾਂ, ਆਪਣੇ ਰੂਮ, ਕਿਤੇ ਵੀ ਜਾਣਾ ਹੋਵੇ, ਇਸ ਸਕੂਲ ਦੇ ਅੰਦਰ, ਇਸ ਹੋਸਟਲ ਦੇ ਅੰਦਰ ਸਾਰਾ ਕੁਝ ਇਹਨਾਂ ਨੂੰ ਸਭ ਯਾਦ ਹੈਗਾ ਆ। ਕਈਆਂ ਦੇ ਬੱਚੇ ਐਦਾਂ ਦੇ ਹੈਗੇ ਨੇ ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ, ਸਪੈਸ਼ਲ ਬੱਚਿਆਂ ਲਈ ਸਪੈਸ਼ਲ ਸਕੂਲਸ ਵੀ ਹੈਗੇ ਨੇ। ਤੁਸੀਂ ਉਹਨਾਂ ਨੂੰ ਉੱਥੇ ਲੈ ਕੇ ਆਓ ਤੇ ਜਿਹੜੇ ਬੱਚੇ, ਜਿਹੜੇ ਤੁਹਾਡੇ ਦਿਲ ਦੇ ਵਿੱਚ ਉਹ ਛਵੀ ਬਣੀ ਹੈ ਕਿ ਸਾਡੇ ਬੱਚੇ ਕੁਝ ਨਹੀਂ ਕਰ ਸਕਦੇ, ਉਹ ਬਹੁਤ ਕੁਝ ਕਰ ਸਕਦੇ ਨੇ।
ਸਾਡੇ ਸਾਰਿਆਂ ਦੇ ਲਈ ਇਹ ਦੁਨੀਆ ਬਹੁਤ ਖੂਬਸੂਰਤ ਹੈ। ਅਸੀਂ ਇਸ ਦੁਨੀਆ ਦੇ ਵਿੱਚ ਵੱਖ-ਵੱਖ ਰੰਗ ਜਿਹੜੇ ਨੇ ਉਹ ਵੇਖ ਪਾਉਂਦੇ ਹਾਂ ਤੇ ਦੁਨੀਆ ਤੇ ਦੂਜੇ ਪਾਸੇ ਹੀ ਅਜਿਹੇ ਲੋਕ ਵੀ ਨੇ ਜੋ ਇਸ ਦੁਨੀਆ ਦੇ ਰੰਗਾਂ ਨੂੰ ਨਹੀਂ ਵੇਖ ਪਾਉਂਦੇ, ਜਿਨ੍ਹਾਂ ਨੂੰ ਇਸ ਦੁਨੀਆ ਦਾ ਅੰਦਾਜ਼ਾ ਹੀ ਨਹੀਂ ਹੈ ਕਿ ਕਿੰਨੀ ਖੂਬਸੂਰਤ ਇਹ ਦੁਨੀਆ ਹੈ। ਮੈਂ ਗੱਲ ਕਰ ਰਹੀ ਹਾਂ ਬਲਾਈਂਡ ਬੱਚਿਆਂ ਦੀ, ਜਿਹੜੇ ਸਾਰਾ ਕੰਮ ਖੁਦ ਕਰਦੇ ਨੇ। ਬਲਾਈਂਡ ਸਕੂਲ ਦੇ ਵਿੱਚ ਅੱਜ ਮੌਜੂਦ ਹਾਂ। ਕਿਵੇਂ ਇਹਨਾਂ ਦੀ ਜ਼ਿੰਦਗੀ ਹੈ, ਕਿਵੇਂ ਇਹ ਲੋਕਾਂ ਨੂੰ ਜੱਜ ਕਰਦੇ ਨੇ, ਦੇਖ ਨਹੀਂ ਪਾਉਂਦੇ ਪਰ ਫਿਰ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਖੁਸ਼ ਨੇ ਇਹ।
ਸੋ ਮੇਰੇ ਨਾਲ ਇਸ ਵਕਤ ਮੋਹਿਤ ਮੌਜੂਦ ਨੇ, ਜੋ ਇਸ ਸਕੂਲ ਦੇ ਵਿੱਚ ਪੜ੍ਹਾਉਂਦੇ ਵੀ ਨੇ ਕਾਫੀ ਲੰਬੇ ਸਮੇਂ ਤੋਂ। ਸੋ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹ ਸਭ ਚੀਜ਼ਾਂ ਪੋਸੀਬਲ ਹੋ ਪਾਉਂਦੀਆਂ ਨੇ। ਮੋਹਿਤ, ਦੈਨਿਕ ਸਵੇਰਾ ਤੇ ਬਹੁਤ-ਬਹੁਤ ਸਵਾਗਤ ਹੈ।
Thank you so much, ma'am.
ਠੀਕ ਠਾਕ ਹੋ?
ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਅੱਛਾ, ਸਾਡੇ ਲਈ ਜ਼ਿੰਦਗੀ ਬਹੁਤ ਆਮ ਹੈ, ਬਹੁਤ ਸੋਹਣੀ ਜ਼ਿੰਦਗੀ ਹੈ, ਕਿਉਂਕਿ ਅਸੀਂ ਜ਼ਿੰਦਗੀ ਦੇ ਵੱਖ-ਵੱਖ ਰੰਗ ਵੇਖ ਪਾਉਂਦੇ ਹਾਂ। ਪਰ ਇਸ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ, ਤੁਸੀਂ ਇਹਨਾਂ ਨੂੰ ਪੜ੍ਹਾਉਂਦੇ ਹੋ, ਹੈ ਨਾ?
ਜੀ ਮੈਮ।
ਤੁਹਾਡੇ ਲਈ ਦੁਨੀਆ ਕਿਹੋ ਜਿਹੀ ਹੈ ਜਾਂ ਇਹਨਾਂ ਬੱਚਿਆਂ ਲਈ ਦੁਨੀਆ ਕਿਹੋ ਜਿਹੀ ਹੈ? ਕਿਉਂਕਿ ਤੁਹਾਡੀ ਵਿਜ਼ਿਬਿਲਟੀ ਵੀ ਪੂਰੀ 100% ਨਹੀਂ ਹੈ ਔਰ ਜਿਹੜੇ ਬੱਚੇ ਇੱਥੇ ਮੌਜੂਦ ਨੇ, ਜ਼ੀਰੋ ਵਿਜ਼ਿਬਿਲਟੀ ਹੈ ਇਹਨਾਂ ਦੀ। ਸੋ ਤੁਹਾਡੇ ਲਈ ਇਹ ਦੁਨੀਆ ਕਿਹੋ ਜਿਹੀ ਹੈ?
ਮੈਮ, ਸਾਡੇ ਲਈ ਇਹ ਦੁਨੀਆ ਤਾਂ ਬਾਕੀ ਲੋਕਾਂ ਲਈ ਤਾਂ ਬਹੁਤ ਅਲੱਗ ਹੈਗੀ ਹੈ, ਪਰ ਜੋ ਰੰਗ ਮੈਨੂੰ ਲੱਗਦਾ ਹੈ ਕਿ ਜੋ ਨੋਰਮਲ ਇਨਸਾਨ ਆਪਣੀ ਅੱਖਾਂ ਨਾਲ ਦੇਖਦਾ ਹੈ, ਸ਼ਾਇਦ ਜੋ ਜਿਹੜੇ ਬਲਾਈਂਡ ਬੱਚੇ ਆਪਣੀ ਅੱਖਾਂ ਬੰਦ ਤੋਂ ਵੀ ਜਿਹੜੇ ਉਹ ਰੰਗ ਦੇਖ ਸਕਦੇ ਨੇ, ਸ਼ਾਇਦ ਉਹ ਦੁਨੀਆ ਤੇ ਹੋਰ ਕੋਈ ਬੰਦਾ ਨਹੀਂ ਦੇਖ ਸਕਦਾ।
ਕੀ ਬਾਤ ਹੈ।
ਤੇ ਬੜਾ ਵੱਡਾ ਇਹਨਾਂ ਦਾ ਹੌਸਲਾ ਆ, ਬੜਾ ਵੱਡਾ ਇਹਨਾਂ ਦਾ ਦਿਲ ਹੈ। ਜਿੰਨੇ ਸਾਫ਼ ਇਹਨਾਂ ਦੇ ਦਿਲ ਹੈਗੇ ਨੇ, ਮੈਨੂੰ ਨਹੀਂ ਲੱਗਦਾ ਇੰਨੇ ਪਿਓਰ ਸੋਲ ਕਿਤੇ ਹੋਰ ਬੱਚੇ ਮਿਲਣਗੇ।
ਬਿਲਕੁਲ ਬਿਲਕੁਲ
ਤੇ ਬੱਚਿਆਂ ਨੂੰ ਅਸੀਂ ਕਈ ਵਾਰੀ ਪੁੱਛਦੇ ਹਾਂ ਕਿ ਕਈ ਵਾਰੀ ਤੁਹਾਨੂੰ ਰਿਗਰੈਟ ਹੁੰਦਾ ਹੈ, ਕਈ ਵਾਰੀ ਦਿਲ 'ਚ ਤੁਹਾਡੀ ਗੱਲ ਆਂਦੀ ਹੈ, ਹਰ ਇੱਕ ਇਨਸਾਨ ਦੇ ਆਂਦੀ ਹੈ ਕਿ ਤੁਸੀਂ ਆਪਣੀ ਅੱਖਾਂ ਤੋਂ ਨਹੀਂ ਦੇਖ ਪਾਉਂਦੇ, ਪਰ ਤੁਸੀਂ ਫਿਰ ਵੀ ਆਪਣੇ ਕਿੱਦਾਂ ਦੇਖਦੇ ਹੋ ਦੁਨੀਆ ਨੂੰ? ਕਹਿੰਦੇ ਸਾਨੂੰ ਇਸ ਦੁਨੀਆ ਨੂੰ ਦੇਖਣ ਦੀ ਲੋੜ ਨਹੀਂ ਹੈਗੀ। ਜੋ ਲੋਕੀ ਸੋਚਦੇ ਨੇ ਕਿ ਅਸੀਂ ਕੁਝ ਨਹੀਂ ਕਰ ਪਾ ਰਹੇ ਜਾਂ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਉਹਨਾਂ ਲਈ ਇੱਕ ਮੋਟੀਵੇਸ਼ਨ ਬਣਨਾ ਆ, ਅਸੀਂ ਉਹਨਾਂ ਲਈ ਇੱਕ ਐਸੀ ਮਿਸਾਲ ਬਣਨਾ ਆ ਕਿ ਕੱਲ ਨੂੰ ਜੇ ਸਾਨੂੰ ਕੋਈ ਆ ਕੇ ਦੇਖੇ ਤੇ ਕਹੇ ਮੈਂ ਇਸ ਵਰਗਾ ਬਣਨਾ ਹੈ।
ਕੀ ਬਾਤ ਹੈ। ਮਤਲਬ ਇਹ ਜਜ਼ਬਾ ਇਹ ਬੱਚੇ ਰੱਖਦੇ ਨੇ।
ਜੀ ਬਿਲਕੁਲ ਰੱਖਦੇ ਨੇ। ਇਹਨਾਂ 'ਚ ਇੰਨਾ ਜਜ਼ਬਾ ਆ, ਇੰਨਾ ਇਹਨਾਂ 'ਚ ਉਹ ਜੋਸ਼ ਭਰਿਆ ਹੋਇਆ ਆ ਕਿ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਹੈ ਕੁਝ ਵੱਡਾ ਕਰਕੇ ਦਿਖਾਣਗੇ, ਜਿੱਥੇ ਸਾਡੇ ਪੰਜਾਬ ਨੂੰ, ਸਾਡੇ ਇੰਡੀਆ ਨੂੰ ਪੂਰੇ ਮਾਣ ਹੋਏਗਾ।
ਬਿਲਕੁਲ। ਇਹ ਰਿਗਰੈਟ ਤਾਂ ਨਹੀਂ ਕਰਦੇ, ਪਰ ਇਹਨਾਂ ਦੇ ਪਰਿਵਾਰ ਰਿਗਰੈਟ ਕਰਦੇ ਨੇ?
ਮੈਮ, ਜਿਹੜੇ ਬੱਚੇ ਸਾਡੇ ਕੋਲ ਅਵੇਲੇਬਲ ਹੈ, ਉਹਨਾਂ ਦੇ ਬੱਚੇ, ਜਿਹੜੇ ਬੱਚੇ ਉਹਨਾਂ ਦੇ ਹੈਗੇ ਆ ਆਪਣੇ ਪੇਰੈਂਟਸ ਦੇ, ਉਹ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਘਬਰਾਉਂਦੇ ਨੇ, ਪਰ ਫਿਰ ਜਦੋਂ ਉਹਨਾਂ ਨੂੰ ਹੌਲੀ ਹੌਲੀ ਆਪਣਾ ਇਨਵੋਲਵ ਹੁੰਦੇ ਦੇਖਦੇ ਨੇ, ਆਪਣੀ ਜਿਹੜੀ ਪੜ੍ਹਾਈ ਦੇ ਵਿੱਚ ਅੱਗੇ ਵਧਦੇ ਦੇਖਦੇ ਨੇ, ਸਪੋਰਟਸ ਦੇ ਵਿੱਚ ਅੱਗੇ ਵਧਦੇ ਦੇਖਦੇ ਨੇ ਤੇ ਬਾਕੀ ਦੁਨੀਆ ਤੋਂ ਵੱਧ ਕਰਕੇ ਜਿਹੜਾ ਦਿਖਾਉਂਦੇ ਨੇ, ਤੇ ਮੈਨੂੰ ਲੱਗਦਾ ਕਈ ਤਰ੍ਹਾਂ ਕਿਤੇ ਫਿਰ ਉਹ ਉਹਨਾਂ ਦੀ ਫੈਮਿਲੀ ਇਹ ਭੁੱਲ ਜਾਂਦੀ ਹੁੰਦੀ ਹੈ ਕਿ ਮੇਰੇ ਬੱਚੇ ਵੀ ਕਿਤੇ ਬਲਾਈਂਡ ਹੈਗੇ ਆ, ਕੁਝ ਹੋਰ ਹੈਗੇ ਆ।
ਹੂੰ ਹੂੰ ਅੱਛਾ, ਇਹਨਾਂ ਦੇ ਅੰਦਰ ਟੈਲੈਂਟ ਬਹੁਤ ਹੈ, ਹੈ ਨਾ?
ਜੀ ਮੈਮ।
ਮੈਂ ਜਦੋਂ ਪਹਿਲਾਂ ਵੀ ਇੱਥੇ ਕਾਫੀ ਵਾਰ ਵਿਜ਼ਿਟ ਕੀਤਾ ਹੈ ਔਰ ਮੈਂ ਜਦੋਂ ਵੇਖਦੀ ਹਾਂ ਕਿ ਪੌੜੀਆਂ ਚੜ੍ਹ ਉਤਰ ਰਹੇ ਨੇ, ਪੜ੍ਹ ਰਹੇ ਨੇ, ਖੁਦ ਦੇ ਕੰਮ ਸਾਰੇ ਕਰਦੇ ਨੇ, ਈਵਨ ਫੋਨ ਚਲਾ ਲੈਂਦੇ ਨੇ। ਟੈਕਨੋਲੋਜੀ ਇੰਨੀ ਐਡਵਾਂਸ ਤਾਂ ਹੈ ਹੀ ਹੈ, ਪਰ ਇਹ ਸਾਰੀਆਂ ਚੀਜ਼ਾਂ ਇਹਨਾਂ ਦੇ ਲਈ ਕਿਵੇਂ ਪੋਸੀਬਲ ਨੇ?
ਮੈਮ, ਇਹਨਾਂ ਨੂੰ ਸਾਰੀ ਇਹ ਚੀਜ਼ ਨਾ ਸਿਖਾਈ ਜਾਂਦੀ ਹੈ, ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਪੜ੍ਹਾਈ ਤੋਂ ਲੈ ਕੇ ਹਰ ਇੱਕ ਚੀਜ਼ ਤੱਕ। ਜੇ ਗੱਲ ਰਹੇ ਘੁੰਮਣ ਫਿਰਨ ਦੀ, ਮੈਮ, ਅਸੀਂ ਨਾ, ਤੁਸੀਂ ਇੱਕ ਆਪਣਾ ਘਰ ਹੈਗਾ ਆ, ਤੁਸੀਂ ਉੱਥੋਂ ਬਚਪਨ 'ਚ ਰਹਿ ਰਹੇ ਆ।
ਬਿਲਕੁਲ।
ਜੇ ਤੁਸੀਂ ਉਹ ਅੱਖਾਂ ਬੰਦ ਕਰਕੇ ਵੀ ਤੁਰੋਗੇ ਤੇ ਤੁਹਾਨੂੰ ਪਤਾ ਹੈ ਮੇਰੀ ਚੀਜ਼ ਕਿੱਥੇ ਹੈ ਤੇ ਕਿੱਥੇ ਪਈ ਹੋਈ ਹੈ।
ਬਿਲਕੁਲ ਬਿਲਕੁਲ।
ਚਾਹੇ ਤੁਸੀਂ ਇਹ ਸੋਚ ਲਓ ਕਿ ਰਾਤ ਨੂੰ ਲਾਈਟ ਚਲ ਗਈ ਹੈ, ਤੁਸੀਂ ਆਪਣਾ ਮੋਬਾਈਲ ਫੋਨ ਹੀ ਲੱਭਣਾ, ਪਰ ਤੁਹਾਨੂੰ ਯਾਦ ਹੈ ਮੈਂ ਰੱਖਿਆ ਕਿੱਥੇ ਹੈ।
ਬਿਲਕੁਲ।
ਵਹੀ ਸੇਮ ਚੀਜ਼ ਹੈ, ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਮੈਪ ਬਣ ਜਾਂਦਾ ਹੈ ਕਿ ਮੇਰੀ ਚੀਜ਼ ਕਿੱਥੇ ਹੈਗੀ ਹੈ, ਕਿੱਥੇ ਨਹੀਂ ਹੈਗੀ। ਇਹਨਾਂ ਨੇ ਆਪਣੀ ਕਲਾਸਾਂ, ਆਪਣੇ ਰੂਮਸ, ਕਿਤੇ ਵੀ ਜਾਣਾ ਹੋਵੇ, ਇਸ ਸਕੂਲ ਦੇ ਅੰਦਰ, ਇਸ ਹੋਸਟਲ ਦੇ ਅੰਦਰ ਸਾਰਾ ਕੁਝ ਇਹਨਾਂ ਨੂੰ ਸਭ ਯਾਦ ਹੈਗਾ ਆ। ਤੇ ਦੂਜੀ ਗੱਲ ਹੈਗੀ ਆ ਪੜ੍ਹਾਈ ਤੋਂ ਲੈ ਕੇ, ਤੇ ਪੜ੍ਹਾਈ ਦੀ ਮੈਮ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਦਿਖਾ ਸਕਦਾ।
ਬਿਲਕੁਲ।
ਮੇਰੇ ਕੋਲ ਅਵੇਲੇਬਲ ਹੈਗੀ ਆ, ਇੰਗਲਿਸ਼ ਦੀ ਇਹ ਸਲੇਟ ਹੁੰਦੀ ਹੈ, ਗਾਈਡ ਕਹਿੰਦੇ ਅਸੀਂ ਇਹਨੂੰ। ਤੁਸੀਂ ਇੱਕ ਵਾਰੀ ਚੈੱਕ ਕਰ ਸਕਦੇ ਹੋ।
ਅਸੀਂ ਬੱਚਿਆਂ ਦੇ ਕੋਲੋਂ ਵੀ ਪੜ੍ਹਾ ਕੇ ਦੇਖਾਂਗੇ, ਪਰ ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਦੱਸੀਏ ਵੀ ਇਹ ਕੀ ਕੀ ਚੀਜ਼ਾਂ ਨੇ।
ਮੈਮ, ਇਹਨੂੰ ਬ੍ਰੇਲ ਲਿਪੀ ਕਹਿੰਦੇ ਆ। ਤੇ ਬ੍ਰੇਲ ਲਿਪੀ ਇਹ ਸ਼ੁਰੂ ਹੋਈ ਸੀ ਜਰਮਨੀ ਦੇ ਵਿੱਚ।
ਜੀ।
ਇੱਕ ਲੂਇਸ ਬ੍ਰੇਲ ਨਾਮ ਦੇ ਸੀਗੇ ਬੰਦੇ, ਉਹਨਾਂ ਦਾ ਨਾਮ ਲੂਇਸ ਸੀਗਾ। ਤੇ ਬਚਪਨ ਦੇ ਵਿੱਚ ਉਹ ਵੀ ਬਲਾਈਂਡ ਸੀਗੇ, ਉਹਨਾਂ ਨੂੰ ਨਹੀਂ ਦਿਖਦਾ ਸੀ। ਤੇ ਉਹ ਇੱਕ ਵਾਰੀ ਨਾ ਪੇੜ ਦੇ ਥੱਲੇ ਬੈਠੇ ਇੱਕ ਪੱਤੇ ਤੇ ਨਾ ਸੁਰਾਖ ਕਰ ਰਹੇ ਸੀਗੇ। ਸੁਰਾਖ ਕਰ ਰਹੇ ਸੀਗੇ ਤੇ ਜਦੋਂ ਉਹ ਸੁਰਾਖ ਉਹਨਾਂ ਨੇ ਪਲਟ ਕੇ ਦੇਖਿਆ ਤੇ ਉਹ ਤੇ ਨਾ ਕੁਝ ਛਪ ਗਿਆ।
ਬਿਲਕੁਲ।
ਉਹਨਾਂ ਨੇ ਨਾ ਇੱਕ ਐਦਾਂ ਦਾ ਦਿਮਾਗ ਦੌੜਾਇਆ ਕਿ ਮੈਂ ਆਪਣੇ ਲਈ ਇੱਕ ਭਾਸ਼ਾ ਕ੍ਰੀਏਟ ਕਰੂੰਗਾ।
ਅੱਛਾ।
ਤੇ ਉਹਨਾਂ ਨੇ ਫਿਰ ਇਹ ਬ੍ਰੇਲ ਜਿਹੜੀ ਹੈ ਇਹਦਾ ਇਜਾਦ ਕੀਤਾ। ਇਹ ਪਹਿਲਾਂ 12 ਡੋਟਾਂ ਦੇ ਵਿੱਚ ਹੁੰਦੀ, ਇੱਕ 12 ਬਿੰਦੀਆਂ ਦੇ ਵਿੱਚ ਹੁੰਦੀ ਸੀ।
ਜੀ।
ਪਰ ਇਹਨੂੰ ਇਨਵੋਲਵ ਕਰਕੇ, ਹੋਰ ਸੋਹਣਾ ਕਰਕੇ ਇਹਨੂੰ 6 ਬਿੰਦੀਆਂ ਦੇ ਅੰਦਰ ਹੀ ਸਾਰਾ ਕਰਤਾ ਹੈ। ਇਹਦੇ ਵਿੱਚ ਇੰਗਲਿਸ਼ ਵੀ ਆ ਜਾਂਦੀ ਹੈ, ਹਿੰਦੀ ਵੀ ਆ ਜਾਂਦੀ ਹੈ, ਪੰਜਾਬੀ ਵੀ ਆ ਜਾਂਦੀ ਹੈ।
ਮਤਲਬ ਪਰ ਵਰਡ ਜਿਹੜਾ ਇੱਕ ਇੱਕ ਵਰਡ ਹੈ ਉਹ 6 ਡਾਟਸ ਦੇ ਨਾਲ ਬਣਿਆ ਹੋਏਗਾ।
6 ਡੋਟਸ ਦੇ ਵਿੱਚ ਹੀ ਹੈਗਾ, ਅਲੱਗ-ਅਲੱਗ ਸ਼ੇਪਸ 'ਚ ਹੈਗਾ ਆ ਤੇ ਅਲੱਗ-ਅਲੱਗ ਕਾਊਂਟਿੰਗ ਦੇ ਨਾਲ ਹੈਗਾ ਆ। ਤੇ ਇਹ ਬੱਚਾ ਕੋਈ ਵੀ ਜੇ ਨਇਆ ਆਵੇ, ਉਹਨੂੰ ਅਸੀਂ ਕਾਊਂਟਿੰਗ ਦੇ ਨਾਲ ਸਿਖਾਉਂਦੇ ਆ। ਪਹਿਲੇ ਉਹਨਾਂ ਨੂੰ ਅਕਸ਼ਰ ਯਾਦ ਕਰਾਈਦੇ ਆ ਹਰ ਇੱਕ ਇੰਗਲਿਸ਼ ਦੇ, ਹਿੰਦੀ ਦੇ। ਉਸ ਤੋਂ ਬਾਅਦ ਉਹਨਾਂ ਨੂੰ ਪਹਿਚਾਣ ਕਰਾਈ ਜਾਂਦੀ ਹੈ ਗਾਈਡ ਦੇ ਦੌਰਾਨ।
ਅੱਛਾ।
ਜੀ, ਇਹ ਮੈਂਸ਼ਨ ਤੁਹਾਨੂੰ ਮੈਂ ਬਾਅਦ ਚੋਂ ਵੀ ਕਰਾ ਦੂੰਗਾ ਕੈਮਰੇ ਦੇ ਵਿੱਚ।
ਜੀ ਜੀ।
ਤੇ ਹੌਲੀ ਹੌਲੀ ਫਿਰ ਜਦੋਂ ਇਹਨਾਂ ਦੀ ਪਹਿਚਾਣ ਹੋ ਜਾਂਦੀ ਹੈ, ਇਹਨਾਂ ਨੂੰ ਸਾਰਾ ਕੁਝ ਯਾਦ ਹੋ ਜਾਂਦਾ, ਹਰ ਇੱਕ ਸ਼ੇਪਸ ਯਾਦ ਹੋ ਜਾਂਦੀਆਂ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਬੁੱਕਸ ਦਿੰਨੇ ਆ ਤੇ ਬੁੱਕਸ ਤੋਂ ਫਿਰ ਇਹਨਾਂ ਨੂੰ ਬੁੱਕਸ ਪੜ੍ਹਾਉਣੀਆਂ ਸ਼ੁਰੂ ਕਰਦੇ ਹਾਂ ਅਸੀਂ।
ਅੱਛਾ, ਤੁਸੀਂ ਇਹਨਾਂ ਨੂੰ ਪੜ੍ਹਾਉਂਦੇ ਹੋ, ਹੈ ਨਾ, ਤੁਹਾਨੂੰ ਵੀ ਇੱਕ ਪ੍ਰੋਪਰ ਟ੍ਰੇਨਿੰਗ ਦੀ ਜ਼ਰੂਰਤ ਪੈਂਦੀ ਹੋਏਗੀ। ਤੁਸੀਂ ਪ੍ਰੋਪਰ ਟ੍ਰੇਨਿੰਗਸ ਲੈ ਕੇ ਹੀ ਅੱਗੋਂ ਇਹਨਾਂ ਨੂੰ ਟ੍ਰੇਨ ਕਰਦੇ ਹੋ ਤੇ ਤੁਹਾਨੂੰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ? ਕਿਉਂਕਿ ਇੱਕ ਬਿਲਕੁਲ ਹੀ ਜੋ ਦੇਖ ਨਹੀਂ ਸਕਦੇ, ਜਿਨ੍ਹਾਂ ਨੂੰ ਤੁਸੀਂ ਜਿਵੇਂ ਕਿਹਾ ਕਾਊਂਟਿੰਗ ਦੇ ਥਰੂ ਸਮਝਾਉਣਾ ਪੈਂਦਾ, ਸੋ ਕਿੰਨਾ ਕੁ ਟਾਈਮ ਲੱਗਦਾ ਇਹਨਾਂ ਨੂੰ ਸਮਝਾਉਣ ਦੇ ਵਿੱਚ, ਕਿੰਨਾ ਕੁ ਸਮਾਂ ਇਹ ਚੀਜ਼ਾਂ ਗ੍ਰੈਬ ਕਰਨ ਦੇ ਵਿੱਚ ਲੈਂਦੇ ਨੇ?
ਮੈਮ, ਜੇ ਗੱਲ ਕਰੀਏ ਅਸੀਂ ਮੁਸ਼ਕਲਾਂ ਦੀ ਤੇ ਮੁਸ਼ਕਲਾਂ ਤਾਂ ਆਉਂਦੀਆਂ, ਕਿਉਂਕਿ ਇੱਕ ਸਟਾਰਟਿੰਗ ਬੱਚੇ ਨੂੰ ਸਮਝਾਉਣਾ ਜਾਂ ਉਹਨਾਂ ਨੂੰ ਸਿਖਾਉਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਉਹਨਾਂ ਨੇ ਕਦੀ ਇਹੋ ਜਿਹੀ ਚੀਜ਼ ਪੜ੍ਹੀ ਨਹੀਂ ਹੈ, ਨਾ ਹੀ ਕਦੀ ਦੇਖੀ ਹੈ। ਸੁਣੀ ਜ਼ਰੂਰ ਹੋਏਗੀ ਪਰ ਪੜ੍ਹੀ ਜਾਂ ਦੇਖੀ ਨਹੀਂ ਹੋਏਗੀ, ਛੂਹ ਕੇ ਪਤਾ ਲੱਗਦਾ ਇਹਨੂੰ। ਤੇ ਸਟਾਰਟਿੰਗ ਦੇ ਵਿੱਚ ਹੌਲੀ ਹੌਲੀ ਮੁਸ਼ਕਿਲਾਂ ਆਉਂਦੀਆਂ, ਪਰ ਜਦੋਂ ਹੌਲੀ ਹੌਲੀ ਬੱਚੇ ਦਾ ਦਿਮਾਗ ਹੀ ਹੈ ਕਿ ਉਹ ਕਿੰਨੀ ਛੇਤੀ ਲਰਨਿੰਗ ਕਰਦਾ ਹੈ, ਉਹ ਕਿੰਨੀ ਛੇਤੀ ਇਹ ਚੀਜ਼ਾਂ ਸਮਝਦਾ ਆ। ਕਈ ਬੱਚਿਆਂ ਨੂੰ ਥੋੜ੍ਹਾ ਟਾਈਮ ਲੱਗਦਾ, ਪਰ ਉਹ ਸਿੱਖਦੇ ਜ਼ਰੂਰ ਨੇ। ਪਰ ਕਈ ਬੱਚੇ ਛੇਤੀ ਕੈਚ ਕਰ ਲੈਂਦੇ ਚੀਜ਼ਾਂ ਨੂੰ। ਤੇ ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਮੇਰੀ ਨੌਲੇਜ ਹੈਗੀ ਹੈ ਕਿ ਘੱਟੋ ਘੱਟ ਨੇ 6 ਮਹੀਨੇ ਤੋਂ ਸਾਲ ਦੇ ਵਿੱਚ ਬੱਚੇ ਆਪਣੇ ਅਕਸ਼ਰ ਵੀ ਸਿੱਖ ਲੈਂਦੇ ਨੇ ਤੇ ਕਿਤਾਬ ਵੀ ਪੜ੍ਹਨ ਲੱਗ ਪੈਂਦੇ ਨੇ। ਇਹ 6 ਮਹੀਨੇ ਤੋਂ ਸਾਲ ਦੇ ਵਿੱਚ ਹੋ ਜਾਂਦਾ ਹੈ।
ਔਰ ਐਕਟੀਵਿਟੀਜ਼ ਦੇ ਵਿੱਚ ਵੀ ਇੰਨੇ ਜ਼ਿਆਦਾ ਐਕਟਿਵ ਨੇ ਇਹ ਕਿ ਚਾਹੇ ਉਹ ਕ੍ਰਿਕਟ ਹੋਏ, ਚਾਹੇ ਕੋਈ ਵੀ, ਕਹਿ ਲਈਏ ਕਿ ਮੈਡਲਸ ਵੀ ਬਹੁਤ ਜਿੱਤੇ ਨੇ ਇਹਨਾਂ ਨੇ, ਹੈ ਨਾ? ਔਰ ਖੁਸ਼ੀ ਵਾਲੀ ਗੱਲ, ਹੈਰਾਨੀ ਵਾਲੀ ਗੱਲ ਇਹ ਹੈ ਵੀ ਜਦੋਂ ਮੈਨੂੰ ਪੁਰਾਣੇ ਬੱਚੇ ਇੱਥੇ ਨਹੀਂ ਦਿਖੇ ਤਾਂ ਮੈਨੂੰ ਇਹ ਪਤਾ ਲੱਗਾ ਕਿ ਉਹਨਾਂ ਦੀਆਂ ਨੌਕਰੀਆਂ ਲੱਗ ਗਈਆਂ।
ਜੀ ਮੈਮ, ਉਹਨਾਂ ਦੀ ਗਵਰਨਮੈਂਟ ਜੋਬ ਲੱਗ ਗਈ ਹੈ। ਕਈ ਬੱਚੇ ਮਿਊਨਸੀਪਲ ਕਾਰਪੋਰੇਸ਼ਨ 'ਚ ਲੱਗੇ ਨੇ, ਕਈ ਰੇਲਵੇਜ਼ 'ਚ ਲੱਗੇ ਨੇ।
ਕਿਆ ਬਾਤ ਹੈ।
ਕਈ ਆਪਣੇ ਸਿਵਲ ਹਸਪੀਟਲ 'ਚ ਵੀ ਲੱਗੇ ਨੇ, ਕਈ ਟੀਚਰ ਵੀ ਬਣੇ ਨੇ, ਮਿਊਜ਼ਿਕ ਟੀਚਰ ਬਣੇ ਨੇ ਤੇ ਅਲੱਗ-ਅਲੱਗ ਫੀਲਡਾਂ ਦੇ ਵਿੱਚ ਬੱਚੇ ਲੱਗੇ ਹੋਏ ਆ।
ਇਹਨਾਂ ਨੂੰ ਕਿਤੇ ਮੁਸ਼ਕਲਾਂ ਆਉਂਦੀਆਂ ਨੇ? ਕਿਉਂਕਿ ਜਦੋਂ ਆਪਣਾ ਘਰ ਛੱਡ ਕੇ ਇੱਥੇ ਆਉਣਾ ਹੈ ਨਾ, ਇੱਕ ਤਾਂ ਪਰਿਵਾਰ ਤੋਂ ਦੂਰ ਰਹਿਣਾ ਔਰ ਇੱਥੇ ਆ ਕੇ ਦੇਖ ਵੀ ਨਹੀਂ ਕੁਝ ਪਾਉਂਦੇ ਇਹ, ਸੋ ਇਹ ਕਿਵੇਂ ਕੋਆਪਰੇਟ ਕਰਦੇ ਨੇ ਸਾਰੀਆਂ ਚੀਜ਼ਾਂ ਦੇ ਨਾਲ?
ਮੈਮ, ਇਹ ਪੇਰੈਂਟਸ ਦੀ ਸੀਖ ਹੁੰਦੀ ਹੈ ਕਿ ਜੋ ਇੱਕ ਤਾਂ ਪੇਰੈਂਟਸ ਦਾ ਬਹੁਤ ਵੱਡਾ ਦਿਲ ਹੁੰਦਾ ਇੱਕ ਬੱਚਾ ਆਪਣੇ ਤੋਂ ਦੂਰ ਛੱਡਣਾ, ਕਿ ਜੋ ਕਿ ਅੱਖਾਂ ਤੋਂ ਵਾਂਝਾ ਹੈਗਾ, ਉਹਨੂੰ ਕੁਝ ਨਹੀਂ ਲੱਭਦਾ। ਤੇ ਦੂਜੀ ਗੱਲ ਇਹ ਬੱਚਿਆਂ ਦਾ ਬਹੁਤ ਵੱਡਾ ਹੌਸਲਾ ਹੈ ਕਿ ਉਹਨਾਂ ਨੇ ਇੱਕ ਠਾਣਿਆ ਹੋਇਆ ਹੈ ਕਿ ਮੈਂ ਘਰ ਦੇ ਵਿੱਚ ਬਹਿ ਕੇ ਮੈਂ ਰੋਟੀ ਹੀ ਨਹੀਂ ਖਾਣੀ, ਮੈਂ ਕਿਸੇ ਤੇ ਡਿਪੈਂਡ ਨਹੀਂ ਹੋਣਾ, ਮੈਂ ਆਪਣੇ ਪੈਰਾਂ ਤੇ ਖੁਦ ਖੜਾ ਹੋਣਾ ਤੇ ਮੈਨੂੰ ਕੁਝ ਕਰਨ ਵਾਸਤੇ ਕੁਝ ਖੋਣਾ ਪੈਣਾ ਹੈ। ਤੇ ਮੈਂ ਬੱਚਿਆਂ ਨੂੰ ਇਹ ਵੀ ਪੁੱਛਿਆ ਸੀਗਾ ਕਿ ਤੁਸੀਂ ਆਪਣੇ ਘਰਦਿਆਂ ਤੋਂ ਦੂਰ ਰਹਿੰਦੇ ਹੋ, ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ? ਕਹਿੰਦੇ ਬੁਰਾ ਤਾਂ ਲੱਗਦਾ ਹੈ, ਪਰ ਇੱਕ ਗੱਲ ਜ਼ਰੂਰ ਹੈ ਕਿ ਸਰ, ਜਦੋਂ ਤੁਸੀਂ ਸਾਡੇ ਲਾਗੇ ਹੁੰਦੇ, ਸਾਨੂੰ ਪੇਰੈਂਟਸ ਦੀ ਯਾਦ ਨਹੀਂ ਆਉਂਦੀ।
ਕਿਆ ਬਾਤ ਹੈ। ਔਰ ਮੈਨੂੰ ਲੱਗਦਾ ਕਿ ਅਜਿਹੇ ਟੀਚਰਸ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਉਹ ਸਾਡੇ ਵਰਗੇ ਨੇ ਜਿਹੜੇ ਦੇਖ ਪਾਉਂਦੇ ਨੇ ਜਾਂ ਇਹਨਾਂ ਵਰਗੇ ਬੱਚੇ ਨੇ ਜਿਹੜੇ ਨਹੀਂ ਦੇਖ ਪਾਉਂਦੇ। ਉਹ ਆਪਣੇ ਹੁੰਦਾ ਨਾ ਇੱਕ ਮਨ ਦੇ ਨਾਲ ਮਹਿਸੂਸ ਕਰਨੀਆਂ ਚੀਜ਼ਾਂ, ਉਹ ਵੇਖ ਕੇ ਤੁਹਾਡੇ ਤੇ ਟਰਸਟ ਕਰਕੇ ਹੀ ਇੱਥੇ ਰਹਿ ਰਹੇ ਨੇ ਕਿ ਉਹਨਾਂ ਨੂੰ ਆਪਣੇ ਮਾਪਿਆਂ ਦੀ ਯਾਦ ਨਹੀਂ ਆਉਂਦੀ, ਯਾਦ ਆਉਂਦੀ ਹੋਏਗੀ ਕਿ ਉਹ ਮੈਂ ਕਮੀ ਮਹਿਸੂਸ ਨਹੀਂ ਹੁੰਦੀ ਕਿਤੇ ਨਾ ਕਿਤੇ, ਹੈ ਨਾ? ਸੋ ਕਿਵੇਂ ਇਹਨਾਂ ਦਾ ਵਰਤਾਵ ਕਿਵੇਂ ਰਹਿੰਦਾ? ਕਿਸੇ ਵੇਲੇ ਐਗਰੈਸਿਵ ਹੋ ਜਾਂਦੇ ਨੇ ਜਾਂ ਕਿਹੋ ਜਿਹਾ ਇਹਨਾਂ ਦਾ ਨੇਚਰ ਹੈ?
ਨਹੀਂ ਮੈਮ, ਐਗਰੈਸਿਵ ਕੋਈ ਵੀ ਇੱਥੇ ਨਹੀਂ ਹੁੰਦਾ, ਸਭ ਮਿਲ ਮਿਲ ਕੇ ਰਹਿੰਦੇ ਨੇ, ਸਭ ਇੱਕ ਪਰਿਵਾਰ ਦੀ ਤਰ੍ਹਾਂ। ਹਾਂ, ਥੋੜੀ ਬਹੁਤੀ ਜਿਹੜੀ ਗਲਤੀਆਂ ਚਲੋ ਬੱਚਿਆਂ ਤੋਂ ਹੁੰਦੀਆਂ, ਗਲਤੀਆਂ ਦਾ ਪੁਤਲਾ ਹੁੰਦਾ ਇਨਸਾਨ, ਗਲਤੀਆਂ ਤਾਂ ਹੁੰਦੀਆਂ ਹੀ ਹੈ, ਪਰ ਉਹਨਾਂ ਨੂੰ ਉਸ ਚੀਜ਼ ਲਈ ਗਾਈਡ ਵੀ ਕੀਤਾ ਜਾਂਦਾ ਕਿ ਇਹ ਚੀਜ਼ਾਂ ਇਦਾਂ ਨਹੀਂ, ਇਸ ਤਰ੍ਹਾਂ ਹੁੰਦੀਆਂ ਨੇ, ਤੇ ਉਹ ਬੱਚੇ ਛੇਤੀ ਉਹ ਕੈਚ ਕਰਕੇ ਛੇਤੀ ਲਰਨਿੰਗ ਕਰ ਲੈਂਦੇ ਨੇ ਉਸ ਚੀਜ਼ ਨੂੰ।
ਤੇ ਇਹਨਾਂ ਦੇ ਐਗਜ਼ਾਮਸ ਕਿਵੇਂ ਹੁੰਦੇ ਨੇ ਜਾਂ ਕਿਵੇਂ ਇਹ ਨੌਕਰੀਆਂ ਜਿਨ੍ਹਾਂ ਦੀਆਂ ਲੱਗੀਆਂ ਨੇ, ਪ੍ਰੋਪਰ ਗਾਈਡੈਂਸ ਕਿਵੇਂ ਮਿਲਦੀ ਹੈ ਇਹਨਾਂ ਨੂੰ, ਕਿ ਐਗਜ਼ਾਮਸ ਕਲੀਅਰ ਕਰਨੇ ਜਾਂ ਕੋਈ ਸਪੈਸ਼ਲ ਟੀਚਰਸ ਹੁੰਦੇ ਨੇ, ਕੀ ਸਭ ਕੁਝ ਹੁੰਦਾ ਹੈ?
ਹਾਂਜੀ ਮੈਮ, ਮੈਂ ਉਹਨਾਂ ਵਾਸਤੇ ਇਹ ਸਕੂਲ ਹੈਗਾ ਪਹਿਲੀ ਤੋਂ ਲੈ ਕੇ 8ਵੀਂ ਤੱਕ। ਪਹਿਲੀ ਤੋਂ ਲੈ ਕੇ 8ਵੀਂ ਤੱਕ ਬੱਚਿਆਂ ਨੂੰ ਬ੍ਰੇਲ ਦੇ ਵਿੱਚ ਹੀ ਪੇਪਰ ਤੇ ਬ੍ਰੇਲ ਦੇ ਵਿੱਚ ਹੀ ਕੁਐਸਚਨ ਪੇਪਰ ਆਉਂਦੇ ਨੇ ਤੇ ਪੂਰੀ ਪੜ੍ਹਾਈ ਬ੍ਰੇਲ ਦੇ ਵਿੱਚ ਹੀ ਹੁੰਦੀ ਹੈ। ਤੇ 8ਵੀਂ ਤੋਂ ਬਾਅਦ ਜਦੋਂ ਬੱਚੇ 9ਵੀਂ ਕਲਾਸ 'ਚ ਜਾਂਦੇ ਨੇ ਤੇ ਉਹਨਾਂ ਨੂੰ ਨੋਰਮਲ ਸਕੂਲਾਂ ਦੇ ਵਿੱਚ ਦਾਖਲਾ ਦਿਲਾਇਆ ਜਾਂਦਾ ਹੈ। ਜੀ। ਤੇ ਨੋਰਮਲ ਜਿਹੜੇ ਸਕੂਲਸ ਹੁੰਦੇ ਨੇ, ਉਹ ਸਰਕਾਰੀ ਹੋਏ, ਪ੍ਰਾਈਵੇਟ ਹੋਏ, ਉਹ ਜਿਹੜਾ ਸਾਡਾ ਸਕੂਲ ਹੈਗਾ ਆ, ਉਹੀ ਫੀਸ ਦਿੰਦਾ ਆ, ਉਹੀ ਆਉਣ ਜਾਣ ਦਾ ਖਰਚਾ ਦਿੰਦਾ ਆ ਤੇ ਬੱਚਿਆਂ ਨੂੰ ਇੰਡੀਪੈਂਡੈਂਟ ਬਣਾਉਂਦਾ ਆ ਕਿ ਤੁਸੀਂ ਇਕੱਲਿਆਂ ਆਓ ਜਾਓ, ਕਿ ਦੁਨੀਆ ਨੂੰ ਦਿਖਾਓ ਕਿ ਤੁਸੀਂ ਵੀ ਕੁਝ ਕਰ ਸਕਦੇ ਆ। ਤੇ ਜੇ ਗੱਲ ਕਰੀਏ ਅਸੀਂ ਨੋਰਮਲ ਸਕੂਲ 'ਚ ਪੜ੍ਹਨ ਦੀ, ਤੇ ਨੋਰਮਲ ਸਕੂਲ 'ਚ ਪੜ੍ਹਨ ਵਾਸਤੇ ਮੈਮ ਅਸੀਂ ਬੱਚਿਆਂ ਨੂੰ ਕੰਪਿਊਟਰ ਵੀ ਸਿਖਾਉਂਦੇ ਹਾਂ, ਜਿਹਦੇ ਵਿੱਚ ਹਿੰਦੀ, ਪੰਜਾਬੀ, ਇੰਗਲਿਸ਼ ਲੈਂਗੁਏਜ ਸਿਖਾਈ ਜਾਂਦੀ ਹੈ ਉਹਨਾਂ ਨੂੰ। ਤੇ ਜਿਹੜੇ ਟੀਚਰਸ ਜਦੋਂ ਪੜ੍ਹਾਉਂਦੇ ਹੁੰਦੇ ਨੇ, ਉਹ ਚੀਜ਼ ਉਹ ਨੋਟ ਕਰ ਲੈਂਦੇ ਨੇ ਆਪਣੇ ਲੈਪਟਾਪ ਜਾਂ ਆਪਣੇ ਆਈਪੈਡ ਵਗੈਰਾ 'ਚ, ਤੇ ਉਸ ਤੋਂ ਬਾਅਦ ਉਹ ਆ ਕੇ ਉਹੀ ਚੀਜ਼ ਲਰਨਿੰਗ ਕਰਦੇ ਨੇ। ਤੇ ਤੁਸੀਂ ਇੱਕ ਚੀਜ਼ ਸੋਚਦੇ ਹੋਵੋਗੇ, ਲੈਪਟਾਪ ਕਿੱਦਾਂ ਚਲਾਉਂਦੇ ਹੋਣਗੇ? ਮੈਮ, ਇੱਕ ਸੌਫਟਵੇਅਰ ਆਂਦਾ ਜੋਜ਼ ਦਾ ਨਾਮ ਦਾ, ਜੋਜ਼ ਜਾਂ NVDA ਨਾਮ ਦਾ ਇੱਕ ਆਂਦਾ ਆ, ਜਿਹਦੇ ਕਰਕੇ ਉਹ ਨਾ ਹਰ ਇੱਕ ਫੰਕਸ਼ਨ, ਹਰ ਇੱਕ ਕੀ, ਹਰ ਇੱਕ ਜੋ ਡਿਸਪਲੇ ਦੇ ਉੱਤੇ ਆਂਦਾ ਆ, ਉਹ ਸਾਰਾ ਕੁਝ ਬੋਲ ਕੇ ਦੱਸਦਾ ਆ। ਜੀ, ਤੇ ਉਹਦੀ ਗਾਈਡਲਾਈਨਸ ਦੇ ਨਾਲ ਸਾਰਾ ਕੁਝ ਅਸੀਂ ਉਹਦੇ ਲੈਪਟਾਪ ਜਾਂ ਕੰਪਿਊਟਰ ਦੇ ਉੱਤੇ ਅਸੀਂ ਆਪਰੇਟ ਕਰ ਪਾਉਂਦੇ ਹਾਂ।
ਫਿਰ ਤਾਂ ਸਾਡੇ ਨਾਲੋਂ ਜ਼ਿਆਦਾ ਇੰਟੈਲੀਜੈਂਟ ਇਹ ਨੇ ਕਿ ਇਹਨਾਂ ਨੂੰ ਟੈਕਨੋਲੋਜੀ ਵੀ ਸਾਰੀ ਪਤਾ ਔਰ ਆਪਣੇ ਕੰਮ ਖੁਦ ਕਰਦੇ ਨੇ, ਔਰ ਨਾ ਦਿਖਣ ਦੇ ਬਾਵਜੂਦ ਵੀ ਇਹਨਾਂ ਦੀ ਦੁਨੀਆ ਮੈਨੂੰ ਲੱਗਦਾ ਕਿ ਸਾਡੇ ਨਾਲੋਂ ਜ਼ਿਆਦਾ ਰੰਗੀਨ ਹੈ, ਸਾਡੇ ਨਾਲੋਂ ਜ਼ਿਆਦਾ ਸੋਹਣੀ ਹੈ।
ਜੀ ਮੈਮ, ਤੇ ਦੂਜੀ ਗੱਲ ਹੈ ਕਿ ਜਿਹੜੇ ਸਾਡੇ ਬੱਚੇ ਆ, ਇਹ ਨਾ ਹਰ ਇੱਕ ਚੀਜ਼ ਲਈ ਪੈਸ਼ਨੇਟ ਰਹਿੰਦੇ ਕਿ ਮੈਂ ਨਾ ਕੁਝ ਨਇਆ ਸਿੱਖਣਾ ਹੈ। ਮੈਮ, ਹੁਣ ਨਾ ਕਾਫੀ ਸਾਲਾਂ ਤੋਂ ਇੱਕ ਗੇਮਸ ਸ਼ੁਰੂ ਹੋਈਆਂ ਸੀ, ਜੂਡੋ। ਜੂਡੋ ਕਰਾਟੇ ਨਹੀਂ, ਜੂਡੋ ਇੱਕ ਮਾਰਸ਼ਲ ਆਰਟਸ ਹੈਗੀ ਹੈ। ਤੇ ਮੈਂ ਮੈਮ ਕਾਫੀ ਸਾਲਾਂ ਤੋਂ ਖੇਲ ਰਿਹਾ ਸੀਗਾ ਬਲਾਈਂਡ ਕੈਟਾਗਰੀ ਦੇ ਵਿੱਚ ਹੀ। ਤੇ ਮੈਮ ਮੈਂ ਨੈਸ਼ਨਲ, ਇੰਟਰਨੈਸ਼ਨਲ ਦੋਨੋਂ ਖੇਲ ਚੁੱਕਿਆ।
ਕੀ ਬਾਤ ਹੈ!
ਤੇ ਮੈਨੂੰ ਨਾ ਬੱਚੇ ਕਹਿੰਦੇ, "ਸਰ, हमने भी जाना है, हमने भी जाना है, हमको भी लेके चलो।" ਤੇ ਮੈਂ ਆਪਣੇ ਕੋਚ ਸਰ ਮੇਰੇ ਸੁਰਿੰਦਰ ਸਰ ਹੈਗੇ ਨੇ, ਉਹ ਲਾਡੋਵਾਲੀ ਰੋਡ ਕੋ, ਉੱਥੇ ਸਿਖਾਉਂਦੇ ਨੇ, ਜੂਡੋ ਸਿਖਾਉਂਦੇ ਨੇ। ਮੈਂ ਉਹਨਾਂ ਕੋਲ ਸਾਰਾ ਜੂਡੋ ਸਿੱਖੀ ਹੈ। ਤੇ ਮੈਂ ਸਰ ਨਾਲ ਇੱਕ ਵਾਰੀ ਗੱਲ ਕੀਤੀ, ਮੈਂ ਕਿਹਾ, "ਸਰ, ਮੈਂ ਆਪਣੇ ਬੱਚੇ ਲੈ ਕੇ ਜਾਣਾ ਚਾਹੁੰਦਾ ਹਾਂ, ਹੋਰ ਵੀ ਬੱਚੇ, ਮਤਲਬ ਕਿ ਆਪਣੀ ਟੀਮ ਲੈ ਕੇ ਜਾਣਾ ਚਾਹੁੰਦੇ ਆ।" ਤੇ ਸਰ ਕਹਿੰਦੇ, "ਮੈਨੂੰ ਬਹੁਤ ਖੁਸ਼ੀ ਹੋਏਗੀ, ਤੂੰ ਆਪਣੇ ਬੱਚੇ ਲੈ ਕੇ ਜਾ।" ਤੇ ਮੈਮ ਇਹਨਾਂ ਵਿੱਚੋਂ ਕਾਫੀ ਬੱਚੇ ਹੈਗੇ ਨੇ ਜਿਹੜੇ ਉੱਥੋਂ ਵਿਨ ਵੀ ਹੋ ਕੇ ਆਏ ਸੀਗੇ, ਕੁਝ ਲੂਜ਼ ਹੋਏ ਸੀਗੇ, ਥੋੜਾ ਮਨ ਅਪਸੈਟ ਸੀਗਾ ਇਹਨਾਂ ਦਾ, ਪਰ ਬਾਅਦ
ਕੋਈ ਨਹੀਂ, ਪਰ ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਮੈਡਲਸ ਜਿੱਤੇ ਔਰ ਨੈਕਸਟ ਟਾਈਮ ਥੋੜਾ ਹੋਰ ਬੈਟਰ ਕਰਕੇ, ਤੇ ਮੈਨੂੰ ਲੱਗਦਾ ਫॉर ਸ਼ੋਰ।
ਹੁਣ ਮੈਨੂੰ ਪੁੱਛਦੇ ਰਹਿੰਦੇ ਆ ਕਿ ਹਾਂਜੀ, ਹੁਣ ਅਗਲੀ ਵਾਰੀ ਕਦੋਂ ਹੈਗਾ ਟੂਰਨਾਮੈਂਟ, ਅਸੀਂ ਜਾਣਾ ਫੇਰ ਤੋਂ।
ਮਤਲਬ ਉਹ ਇਹਨਾਂ ਦੇ ਅੰਦਰ ਉਹ ਚਾਹ ਹੈਗੀ ਹੈ ਵੀ ਜਿੱਤਣ ਦੀ, ਦੁਨੀਆ ਨੂੰ ਕੁਝ ਕਰਕੇ ਦਿਖਾਉਣ ਦੀ, ਆਪਣੇ ਆਪ ਨੂੰ ਪ੍ਰੂਵ ਕਰਨ ਦੀ, ਹੈ ਨਾ?
ਕਿਉਂਕਿ ਦੁਨੀਆ ਕਿਤੇ ਨਾ ਕਿਤੇ ਜੇਕਰ ਚੰਗੇ ਲੋਕ ਨੇ, ਉੱਥੇ ਮਾੜੇ ਲੋਕ ਵੀ ਨੇ। ਕਈ ਇਹਨਾਂ ਨੂੰ ਬੁਰਾ ਭਲਾ ਵੀ ਆਖਦੇ ਨੇ, ਹੈ ਨਾ?
ਹਾਂਜੀ ਮੈਮ, ਮੈਂ ਉਹ ਵੀ ਗੱਲ ਤੇ ਆਉਂਗਾ ਕਿ ਕਈ ਲੋਕ ਹਾਲੇ ਵੀ ਇੱਦਾਂ ਦੇ ਨੇ ਜਿਹੜੇ ਵਿਚਾਰੇ ਜਾਂ ਕੁਝ ਇੱਦਾਂ ਦੀ ਨਜ਼ਰਾਂ ਤੋਂ ਦੇਖਦੇ ਨੇ। ਪਰ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜੋ ਤੁਸੀਂ ਆਪਣੇ ਮਨ ਦੇ ਵਿੱਚ ਇੱਕ ਛਵੀ ਬਣਾਈ ਹੈ ਸਾਡੇ ਬਾਰੇ, ਉਹ ਆਏ 21ਵੀਂ ਸਦੀ ਦੇ ਵਿੱਚ ਉਹ ਛਵੀ ਤੁਸੀਂ ਆਪਣੇ ਮਨਾਂ ਵਿੱਚੋਂ ਨਿਕਾਲ ਦਿਓ, ਕਿਉਂਕਿ ਅੱਜ ਦੇ ਜਿਹੜੇ ਇੱਥੇ ਬੱਚੇ ਆ, ਸ਼ਾਇਦ ਮੈਨੂੰ ਲੱਗਦਾ ਤੁਹਾਡੇ ਬੱਚਿਆਂ ਨਾਲੋਂ ਵੀ ਜ਼ਿਆਦਾ ਅੱਗੇ ਜਾ ਸਕਦੇ ਆ ਜਾਂ ਅੱਗੇ ਜਾ ਚੁੱਕੇ ਆ।
ਬਿਲਕੁਲ। ਇਹ ਬਾਹਰ ਜਾਂਦੇ ਨੇ ਘੁੰਮਣ ਦੇ ਲਈ ਜਾਂ ਕਦੀ ਇਹਨਾਂ ਦੀ ਡਿਮਾਂਡ ਹੁੰਦੀ ਹੈ ਕਿ ਅਸੀਂ ਬਾਹਰ ਜਾਣਾ ਹੈ, ਖੇਲਣਾ ਹੈ ਜਾਂ ਕਿਵੇਂ?
ਹਾਂਜੀ, ਆਪਣੇ ਇਹਨਾਂ ਨੂੰ ਬਾਹਰ ਲੈ ਕੇ ਜਾਣਾ ਚਾਹੀਦਾ ਹੈ, ਜਿੱਥੇ ਵੀ ਇਹਨਾਂ ਦਾ ਘੁੰਮਣ ਦਾ ਦਿਲ ਕਰੇ, ਜਾਂ ਫਿਰ ਆਪਣੇ ਪੇਰੈਂਟਸ ਜਿਹੜੇ ਲੋਕਲਸ ਹੈਗੇ ਨੇ, ਉਹ ਆਪਣੇ ਪੇਰੈਂਟਸ ਦੇ ਨਾਲ ਜਾਂਦੇ ਨੇ, ਹਰ ਵੀਕਐਂਡ ਜਾਂਦੇ ਨੇ, ਆਪਣੇ ਪੇਰੈਂਟਸ ਨੂੰ ਮਿਲਦੇ ਨੇ। ਤੇ ਜਿਹੜੇ ਦੂਰ ਰਹਿੰਦੇ ਨੇ, ਫਿਰ ਜਿੱਦਾਂ ਕੋਈ ਫੈਸਟੀਵਲ ਹੋ ਗਿਆ ਜਾਂ ਕੋਈ ਚੀਜ਼ ਹੋ ਗਈ, ਇਹਨਾਂ ਨੂੰ ਬੱਚਿਆਂ ਨੂੰ ਅਸੀਂ ਘੁਮਾਉਣ ਫਿਰਾਉਣ ਲੈ ਕੇ ਜਾਈਦਾ ਬਾਹਰ।
ਤੇ ਫਿਰ ਕਿਵੇਂ ਦਾ ਮਹਿਸੂਸ ਕਰਦੇ ਨੇ?
ਮੈਮ, ਬਹੁਤ ਖੁਸ਼ ਹੁੰਦੇ ਨੇ ਤੇ ਆਸ-ਪਾਸ ਦੇ ਲੋਕ ਵੀ ਦੇਖਦੇ ਇਹਨਾਂ ਨੂੰ ਕਿ ਬੱਚੇ ਦੇਖ ਨਹੀਂ ਸਕਦੇ, ਪਰ ਫਿਰ ਵੀ ਦੇਖੋ ਖੁੱਲ ਕੇ ਇੰਜੋਏ ਕਰ ਰਹੇ ਆ, ਆਪਣੀ ਹਰ ਇੱਕ ਐਕਟੀਵਿਟੀ ਜੋ ਵੀ ਆ ਆਪਣੇ ਆਸ-ਪਾਸ ਉਹਨਾਂ ਨੂੰ ਮਹਿਸੂਸ ਕਰ ਰਹੇ ਆ, ਕਿ ਹਰ ਇੱਕ ਚੀਜ਼ ਪੁੱਛਦੇ ਇੱਥੇ ਕੀ ਹੈ, ਇੱਥੇ ਕੀ ਹੈ। ਮੈਂ ਇੱਥੇ ਫਿਰ ਦੁਬਾਰਾ ਫੇਰ ਆਉਂਗਾ ਮੈਂ, ਪਰ ਅਗਲੀ ਵਾਰੀ ਮੈਂ ਇਕੱਲਾ ਆਉਂਗਾ।
ਅੱਛਾ।
ਜੀ।
ਮਤਲਬ ਇੰਨਾ ਕੌਨਫੀਡੈਂਸ ਆ ਜਾਂਦਾ ਕਿ ਅਗਲੀ ਵਾਰੀ ਮੈਂ ਇਕੱਲਾ ਆ ਸਕਦਾ। ਜੀ। ਕਿਆ ਬਾਤ ਹੈ! ਫਿਰ ਤਾਂ ਮੈਨੂੰ ਲੱਗਦਾ ਕਿ ਇਹਨਾਂ ਦੇ ਲਈ ਸੈਲਿਊਟ ਹੈ, ਤੁਹਾਡੇ ਲਈ ਸੈਲਿਊਟ ਹੈ ਕਿ ਤੁਸੀਂ ਇੰਨੇ ਐਫਰਟਸ ਕਰਕੇ ਤੁਸੀਂ ਇਹਨਾਂ ਨੂੰ ਉਸ ਮੁਕਾਮ ਤੇ ਪਹੁੰਚਾ ਰਹੇ ਹੋ ਜਿਸ ਮੁਕਾਮ ਤੇ ਇਹ ਪਹੁੰਚਣਾ ਚਾਹੁੰਦੇ ਨੇ, ਜਾਂ ਇਹਨਾਂ ਨੇ ਉਹ ਚੀਜ਼ਾਂ ਵੇਖੀਆਂ ਨਹੀਂ ਹੈ ਪਰ ਉਹ ਮਹਿਸੂਸ ਕਰਦੇ ਨੇ ਔਰ ਇਹ ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖਦੇ ਨੇ। ਸੋ ਇਹਨਾਂ ਚੋਂ ਕਿੰਨੇ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਨੇ ਗੋਲਡ ਮੈਡਲ ਜਿੱਤੇ ਨੇ? ਕਿਉਂਕਿ ਪਿੱਛੇ ਕਾਫੀ ਸਾਰੇ ਬੱਚੇ ਬੈਠੇ ਨੇ ਆਪਣੇ।
ਜੀ ਮੈਮ, ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਚਾਹੁੰਦਾ। ਚੰਨੀ, ਖੜੇ ਹੋ ਜਾਓ। ਇਹ ਚੰਨੀ ਮੈਮ ਅਭੀ ਨੈਸ਼ਨਲ ਹੋਇਆ ਸੀਗਾ ਮਿਊਜ਼ਿਕ ਉੱਤੇ, ਉਹ 'ਚ ਇਹਨੇ ਕੰਪੀਟ ਕੀਤਾ ਸੀ। ਬਸ ਬਸ ਬੱਚੇ।
ਬੈਠ ਜਾਓ ਤੁਸੀਂ।
ਹਾਂਜੀ, ਤੇ ਉਹਦੇ ਵਿੱਚ ਇਹ ਮਤਲਬ ਕਿ ਪ੍ਰਾਈਜ਼ ਤਾਂ ਨਹੀਂ ਆਇਆ, ਪਰ ਇਹਨੇ ਕੰਪੀਟ ਕੀਤਾ ਸੀ। ਪਰ ਬਾਕੀ ਹੋਰ ਵੀ ਬੱਚੇ ਹੈਗੇ ਨੇ। ਗਗਨ, ਇਹ ਪਿਛਲੇ ਸਾਲ ਵਿਨਰ ਰਿਹਾ ਸੀਗਾ। ਗਗਨ, ਖੜੇ ਹੋ ਜਾਓ। ਇਹ ਬੱਚਾ, ਇਹ ਵੀ ਸਿੰਗਿੰਗ ਦੇ ਵਿੱਚ ਪਿਛਲੇ ਸਾਲ ਫਸਟ ਆਇਆ ਸੀਗਾ ਇਹ। ਤੇ ਉਹ ਬਾਕੀ ਜਿਹੜੇ ਬੱਚੇ ਆ, ਜੂਡੋ ਵੀ ਖੇਡਦੇ ਆ, ਕ੍ਰਿਕਟ ਖੇਡਦੇ ਆ, ਸਾਰੇ ਡਿਸਟ੍ਰਿਕਟ ਸਟੇਟ ਲੈਵਲ ਖੇਲ ਚੁੱਕੇ ਆ ਸਾਰੇ ਬੱਚੇ।
ਕਿਆ ਬਾਤ ਹੈ, ਕਿਆ ਬਾਤ ਹੈ! ਮੈਨੂੰ ਲੱਗਦਾ ਕਿ ਇਹਨਾਂ ਲਈ ਸਭ ਤੋਂ ਪਹਿਲਾਂ ਅਸੀਂ ਤਾਲੀਆਂ ਵਜਾਉਂਦੇ ਹਾਂ ਕਿ ਇੰਨੀ ਮਿਹਨਤ ਕਰਦੇ ਨੇ ਇਹ। ਔਰ ਫਿਰ ਉਹੀ ਗੱਲ ਆਉਂਦੀ ਹੈ ਕਿ ਬਿਨਾਂ ਦੇਖਣ ਦੇ ਬਾਵਜੂਦ ਵੀ ਇਹ ਇੱਥੇ ਤੱਕ ਪਹੁੰਚਦੇ ਨੇ, ਔਰ ਜਿਹੜੇ ਲੋਕ ਇਹਨਾਂ ਨੂੰ ਬੁਰਾ ਭਲਾ ਆਖਦੇ ਨੇ ਵੀ, ਉਹਨਾਂ ਨੂੰ ਵੀ ਇਹ ਜਿਹੜਾ ਤੁਸੀਂ ਸੁਨੇਹਾ ਦਿੱਤਾ, ਅਸੀਂ ਵੀ ਦਿੰਦੇ ਹਾਂ ਵੀ ਇਹਨਾਂ ਨੂੰ ਸਗੋਂ ਸਪੋਰਟ ਕਰਨੀ ਚਾਹੀਦੀ ਹੈ ਕਿ ਉਹ ਆਪਣੀ ਦੁਨੀਆ ਦੇ ਵਿੱਚ ਖੁਸ਼ ਨੇ, ਉਹ ਕਿਸੇ ਨੂੰ ਕੁਝ ਨਹੀਂ ਕਹਿ ਰਹੇ। ਕਿਉਂਕਿ ਅਸੀਂ ਲੋਕ ਇੰਨੀਆਂ ਡਿਮਾਂਡਸ ਰੱਖ ਦਿੰਦੇ ਹਾਂ ਵੀ ਅਸੀਂ ਇੰਨੀਆਂ ਸ਼ਿਕਾਇਤਾਂ ਕਰ ਦਿੰਦੇ ਹਾਂ, ਨਾ ਤਾਂ ਇਹਨਾਂ ਦੀਆਂ ਡਿਮਾਂਡਸ ਨੇ, ਨਾ ਹੀ ਇਹਨਾਂ ਦੀਆਂ ਸ਼ਿਕਾਇਤਾਂ ਨੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਨੇ। ਔਰ ਇੱਥੇ ਵੀ ਜਦੋਂ ਮੈਂ ਚੱਲਦੇ ਫਿਰਦੇ ਦੇਖਿਆ, ਮੈਨੂੰ ਲੱਗਾ ਹੀ ਨਹੀਂ ਕਿ ਮੈਨੂੰ ਇੱਕ ਦੋ ਵਾਰ ਭੁਲੇਖਾ ਵੀ ਪਿਆ ਕਿ ਸ਼ਾਇਦ ਇਹਨਾਂ ਦੀ ਵਿਜ਼ਿਬਿਲਟੀ ਹੈ।
ਹਾਂਜੀ, ਤੁਸੀਂ ਮੈਨੂੰ ਦੋ ਵਾਰੀ ਪੁੱਛ ਚੁੱਕੇ ਸੀਗੇ।
ਬਿਲਕੁਲ ਬਿਲਕੁਲ।
ਜੀ, ਪਰ ਮੈਂ ਕਿਹਾ ਨਹੀਂ, ਇਹ ਬੱਚੇ 100% ਬਲਾਈਂਡ ਹੈਗੇ ਨੇ। ਪਰ ਇਹਨਾਂ ਨੂੰ ਮੈਮ ਹਰ ਇੱਕ ਚੀਜ਼ ਦਾ ਨੌਲੇਜ ਹੈ ਹੋਈ ਪਈ ਹੈ ਕਿ ਅਸੀਂ ਕਿੱਥੇ ਜਾਣਾ, ਕਿੱਦਾਂ ਜਾਣਾ ਹੈ। ਕਈ ਨਾ ਆਪਣੇ ਸੋਚਦੇ ਆ ਕਿ ਇਹਨਾਂ ਨੇ ਨਾ ਸਟੈਪਸ ਗਿਣੇ ਹੋਏ ਆ, ਪਰ ਇਦਾਂ ਦਾ ਨਹੀਂ ਹੈ।
ਇਹ ਮੈਂ ਵੀ ਚੀਜ਼ ਸੋਚੀ ਸੀਗੀ ਕਿ ਸ਼ਾਇਦ ਇਹਨਾਂ ਨੇ ਸਟੈਪਸ ਕਾਊਂਟ ਕਰਦੇ ਨੇ।
ਨਹੀਂ, ਨਹੀਂ, ਸਟੈਪਸ ਨਹੀਂ ਗਿਣਦੇ।
ਸਟੈਪਸ ਗਿਣੇ ਹੋਏ ਨੇ ਇਹਨਾਂ ਨੇ।
ਬਸ ਮੈਮ ਇੱਕ ਨਾ ਛਵੀ ਬਣ ਜਾਂਦੀ ਹੈ ਮਨ ਦੇ ਵਿੱਚ ਕਿ ਮੇਰਾ ਰੂਮ, ਮੇਰੀ ਕਲਾਸ, ਮੇਰਾ ਕਿਚਨ, ਮੇਰਾ ਬਾਥਰੂਮ ਕਿੱਥੇ ਕਿੱਥੇ ਹੈਗਾ। ਸਟੈਪਸ ਦਾ ਮੈਮ ਕੋਈ ਮੈਟਰ ਹੀ ਨਹੀਂ ਹੈਗਾ ਇਹਦੇ ਵਿੱਚ। ਜੀ, ਮੈਂ ਕਾਫੀ ਇੰਟਰਵਿਊਜ਼ ਵੀ ਪਹਿਲਾਂ ਦਿੱਤੀਆਂ ਜਿਹਦੇ ਵਿੱਚ ਮੈਨੂੰ ਪੁੱਛਦੇ ਨੇ ਇਹਨਾਂ ਨੇ ਸਟੈਪਸ ਗਿਣ ਕੇ, ਮੈਂ ਕਿਹਾ ਨਹੀਂ ਮੈਮ, ਸਟੈਪਸ ਨਹੀਂ ਗਿਣਦੇ, ਇਹਨਾਂ ਨੇ ਨਾ ਆਪਣੇ ਇੱਕ ਛਵੀ ਬਣਾਈ, ਇੱਕ ਇਮੇਜ ਬਣਾਈ ਹੋਈ ਹੈ। ਜਿੱਦਾਂ ਅਸੀਂ ਆਪਣੇ ਨਿਗਾਹ ਦੇ ਨਾਲ ਦੇਖਦੇ ਹਾਂ ਸਾਡਾ ਘਰ ਕਿੱਦਾਂ ਦਾ ਦਿਖਦਾ ਹੈ, ਇਹ ਆਪਣੇ ਮਨ ਦੀ ਅੱਖਾਂ ਨਾਲ ਦੇਖਦੇ ਆ ਕਿ ਮੇਰਾ ਕਿੱਥੇ ਕਿੱਥੇ ਮੇਰਾ ਸਾਰਾ ਕੁਝ ਹੈਗਾ ਘਰ ਕਿੱਦਾਂ ਦਾ।
ਈਵਨ ਮੇਰੀ ਟੀਮ, ਅਸੀਂ ਸਾਰੇ ਇਹੀ ਡਿਸਕਸ ਕਰ ਰਹੇ ਸੀਗੇ ਕਿ ਇਹਨਾਂ ਨੇ ਸਟੈਪਸ ਗਿਣੇ ਨੇ ਔਰ ਇਹਨਾਂ ਨੂੰ ਪਤਾ ਕਿ ਕਿੰਨੇ ਸਟੈਪ ਬਾਅਦ ਕਿਹੜੀ ਚੀਜ਼ ਆਉਣੀ ਹੈ।
ਨਹੀਂ ਨਹੀਂ, ਐਦਾਂ ਨਹੀਂ ਹੈਗਾ। ਜਦ ਤੋਂ ਮੈਮ ਛੂ ਕੇ ਪਤਾ ਕਰਦੇ ਨੇ ਜਾਂ ਫਿਰ ਆਪਣੇ ਮਨ ਦੇ ਅੱਖਾਂ ਨਾਲ ਇਹ ਤੁਰਦੇ ਨੇ ਕਿ ਮੈਨੂੰ ਪਤਾ ਹੈ ਕਿ ਮੈਂ ਕਿੱਥੇ ਮੁੜਨਾ ਹੈ।
ਹਰ ਕਿਸੇ ਨੂੰ ਆਪਣਾ ਰੂਮ ਪਤਾ ਹੈ?
ਹਾਂਜੀ, ਸਾਰਿਆਂ ਨੂੰ ਆਪਣਾ ਆਪਣਾ ਰੂਮ ਪਤਾ ਹੈ, ਸਾਰਿਆਂ ਨੂੰ ਪਤਾ ਮੈਂ ਕਿਚਨ ਕਿੱਥੇ ਹੈ, ਮੇਰੇ ਕੱਪੜੇ ਕਿੱਥੇ ਹੈ, ਸਾਰਾ ਕੁਝ।
ਔਰ ਇਹ ਰੈਡੀ ਵੀ ਖੁਦ ਹੁੰਦੇ ਨੇ?
ਹਾਂਜੀ, ਖੁਦ ਰੈਡੀ ਹੁੰਦੇ ਨੇ। ਅਸੀਂ ਬਸ ਇਹਨਾਂ ਨੂੰ ਸਟਾਰਟਿੰਗ ਦੇ ਵਿੱਚ ਜਿਹੜੇ ਛੋਟੇ ਬੱਚੇ ਸੀਗੇ ਉਹਨਾਂ ਨੂੰ ਥੋੜਾ ਸਿਖਾਇਆ ਸੀਗਾ, ਪਰ ਬਾਅਦ ਚੋਂ ਇੱਕ ਹਫਤੇ ਦੇ ਵਿੱਚ ਹੀ ਟ੍ਰੇਨ ਹੋ ਗਏ ਸੀਗੇ ਅਸੀਂ ਕਿੱਦਾਂ ਕਿੱਦਾਂ ਕੀ ਕੀ ਕਰਨਾ।
ਕੀ ਬਾਤ ਹੈ! ਮਤਲਬ ਇਹ ਚੀਜ਼ਾਂ ਯਕੀਨ ਨਹੀਂ ਹੋ ਰਿਹਾ ਮੈਨੂੰ ਵੀ ਇਹ ਸਟੈਪਸ ਨਹੀਂ ਗਿਣੇ ਹੋ ਸਕਦੇ ਜਾਂ ਇਹਨਾਂ ਨੂੰ ਬਹੁਤ ਜ਼ਿਆਦਾ ਫਾਸਟ ਲਰਨਰਸ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਜਲਦੀ ਇਹ ਚੀਜ਼ਾਂ ਗ੍ਰੈਬ ਕਰ ਲੈਂਦੇ ਨੇ। ਔਰ ਇਹਨਾਂ ਲਈ ਵਾਕਈ ਸਲੂਟ ਹੈ ਕਿ ਇਹ ਆਪਣੀਆਂ ਮਨ ਦੀਆਂ ਅੱਖਾਂ ਦੇ ਨਾਲ ਆਪਣੀ ਜ਼ਿੰਦਗੀ ਜੀ ਰਹੇ ਨੇ ਔਰ ਇਹੀ ਅਸੀਂ ਵੀ ਉਮੀਦ ਕਰਦੇ ਹਾਂ ਕਿ ਇੱਕ ਦਿਨ ਇਹ ਵੀ ਉਸ ਮੁਕਾਮ ਤੇ ਪਹੁੰਚਣ ਜੋ ਇਹਨਾਂ ਨੇ ਸੋਚੇ ਨੇ, ਜੋ ਤੁਹਾਡੇ ਐਫਰਟਸ ਨੇ ਉਹ ਵੀ ਇੱਕ ਨਾ ਇੱਕ ਦਿਨ ਜ਼ਰੂਰ ਪੂਰੇ ਹੋਣ। ਮੋਹਿਤ ਜੀ, ਇਹ ਤਾਂ ਹੋ ਗਈ ਪੜ੍ਹਾਈ ਦੀਆਂ ਗੱਲਾਂ, ਹੈ ਨਾ? ਹੁਣ ਥੋੜਾ ਐਕਟੀਵਿਟੀਜ਼ ਵੱਲ ਵੀ, ਗਾਉਂਦੇ ਬਹੁਤ ਸੋਹਣਾ ਨੇ ਜਿਵੇਂ ਮੈਂ ਪਹਿਲਾਂ ਕਿਹਾ ਹੈ ਨਾ, ਸੋ ਕਿਵੇਂ ਇਹਨਾਂ ਨੂੰ ਸਿਖਾਇਆ ਜਾਂਦਾ? ਕਿਉਂਕਿ ਸਵੇਰੇ ਇੱਕ ਮਿਊਜ਼ਿਕ ਟੀਚਰ ਵੀ ਇੱਥੇ ਸੀਗੇ ਜਿਹੜੇ ਇਹਨਾਂ ਨੂੰ ਸਿਖਾ ਰਹੇ ਸੀਗੇ।
ਜੀ ਮੈਮ।
ਉਹ ਵੀ ਉਹਨਾਂ ਦੀ ਵੀ ਜ਼ੀਰੋ ਵਿਜ਼ਿਬਿਲਟੀ ਹੈ, ਉਹ ਵੀ ਦੇਖ ਨਹੀਂ ਪਾਉਂਦੇ, ਤੇ ਇਨਸਟਰੂਮੈਂਟਸ ਵਜਾਉਣਾ ਕਿਵੇਂ ਪੋਸੀਬਲ ਹੈ? ਕਿਉਂਕਿ ਹਾਰਮੋਨੀਅਮ ਉਹਨਾਂ ਨੂੰ ਮੈਂ ਪਲੇ ਕਰਦੇ ਵੇਖਿਆ ਕਿ ਉਹ ਕਿਵੇਂ ਪੋਸੀਬਲ ਹੈ? ਉਹ ਸੁਰ ਪਤਾ ਹੋਣੇ ਬਹੁਤ ਜ਼ਰੂਰੀ ਨੇ, ਉਹ ਕੀਜ਼ ਦਿਖਣੀਆਂ ਬਹੁਤ ਜ਼ਰੂਰੀ ਨੇ।
ਨਹੀਂ ਮੈਮ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਸਟਾਰਟਿੰਗ ਦੇ ਵਿੱਚ ਬੱਚੇ ਨੂੰ ਸਿਖਾਇਆ ਜਾਂਦਾ ਹੈ ਤੇ ਉਹਨੂੰ ਸਟਾਰਟਿੰਗ ਦੇ ਵਿੱਚ ਹਾਰਮੋਨੀਅਮ ਨਹੀਂ ਫੜਾਇਆ ਜਾਂਦਾ, ਉਹਨੂੰ ਸਵਰ ਮਿਲਾਣਾ ਸਿਖਾਉਂਦੇ ਨੇ। ਉਹਨਾਂ ਦੇ ਸਵਰ ਦੇ ਨਾਲ ਸਵਰ ਜਿਹੜਾ ਪ੍ਰੋਪਰ ਉਹਨੂੰ ਸਿਖਾਉਂਦੇ ਨੇ। ਫਿਰ ਉਹ ਹੌਲੀ ਹੌਲੀ ਸਰਗਮਸ ਹੁੰਦੀਆਂ ਨੇ, ਤੇ ਪਹਿਲੀ ਤੋਂ ਲੈ ਕੇ ਅਸੀਂ 12 ਤੱਕ ਅਸੀਂ ਉੱਦਾਂ ਟੋਟਲੀ ਕਰਾਉਂਦੇ, ਉੱਦਾਂ ਤਾਂ ਬਹੁਤ ਸਰਗਮਾਂ ਹੈਗੀਆਂ ਨੇ, ਪਰ ਨੋਰਮਲੀ ਅਸੀਂ 12 ਤੱਕ ਜਾਂ 15 ਤੱਕ ਬੱਚਿਆਂ ਨੂੰ ਸਰਗਮ ਸਿਖਾਉਂਦੇ ਹਾਂ। ਉਸ ਤੋਂ ਬਾਅਦ ਹੌਲੀ ਹੌਲੀ ਉਹਨੂੰ ਹਾਰਮੋਨੀਅਮ ਤੇ ਹੱਥ ਰਖਾਉਂਦੇ ਹਾਂ ਅਸੀਂ। ਤੇ ਉਹਨੂੰ ਉਹ ਦੱਸਦੇ ਹਾਂ ਕਿ ਇਹ ਸਵਰ ਹੈਗੇ ਨੇ, ਇਹ ਸਵਰ ਇੱਦਾਂ ਇੱਦਾਂ, ਸ਼ੇਪਸ ਦੇਖ ਲਓ ਤੁਸੀਂ ਕਿੱਦਾਂ ਹੈਗੇ ਨੇ। ਫਿਰ ਉਹਨਾਂ ਦੀਆਂ ਹੌਲੀ ਹੌਲੀ ਟਿਪਸ ਰਖਾਉਂਦੇ ਹਾਂ ਅਸੀਂ, ਉਂਗਲੀਆਂ ਰਖਾਉਂਦੇ ਹਾਂ ਉਹਨਾਂ ਦੇ ਉੱਤੇ। ਫਿਰ ਹੌਲੀ ਹੌਲੀ ਉਹਨਾਂ ਨੂੰ ਸਰਗਮ ਪਹਿਲਾਂ ਉਹਦੀ ਪ੍ਰੈਕਟਿਸ ਕਰਾਉਂਦੇ ਹਾਂ, ਪਹਿਲੀ ਦੀ, ਦੂਜੀ ਦੀ, ਤੀਜੀ ਦੀ। ਫਿਰ ਜਦੋਂ ਬੱਚਾ ਆਪਣੇ ਆਪ ਹੀ ਆਪਣੀ ਇਮੈਜੀਨੇਸ਼ਨ ਨਾਲ ਉਹ ਵਜਾਉਂਦਾ ਆ, ਸ਼ੁਰੂ ਕਰ ਲੈਂਦਾ ਆ, ਫਿਰ ਹੌਲੀ ਹੌਲੀ ਉਹਨੂੰ ਪਤਾ ਲੱਗ ਜਾਂਦਾ ਕਿ ਹਾਂ ਵੀ ਮੇਰਾ ਹਾਰਮੋਨੀਅਮ ਮੈਂ ਕਿੱਦਾਂ ਵਜਾਉਣਾ, ਕਿੱਦਾਂ ਨਹੀਂ।
ਪਰ ਕੀਜ਼ ਦਾ ਕਿਵੇਂ ਪਤਾ ਚੱਲਦਾ ਉਹਨਾਂ ਨੂੰ?
ਮੈਮ, ਇੱਕ ਨਾ ਤੁਸੀਂ ਗੌਰ ਨਾਲ ਦੇਖਿਆ ਹੋਏਗਾ, ਹਾਰਮੋਨੀਅਮ ਜਾਂ ਕੈਸੀਓ ਜਾਂ ਪਿਆਨੋ ਹੁੰਦਾ ਜਿਹੜਾ, ਉਹਨਾਂ ਵਿੱਚ ਦੋ ਕਲਰਸ ਦੀਆਂ ਕੀਜ਼ ਹੁੰਦੀਆਂ ਨੇ, ਇੱਕ ਹੁੰਦੀ ਵਾਈਟ ਹੁੰਦੀਆਂ, ਇੱਕ ਬਲੈਕ ਹੁੰਦੀਆਂ, ਤੇ ਦੋਨਾਂ ਦੀ ਨਾ ਸ਼ੇਪ ਉੱਪਰ ਥੱਲੇ ਹੁੰਦੀ ਹੈ।
ਵਾਈਟ ਤੇ ਬਲੈਕ।
ਤੇ ਇਸੇ ਚੀਜ਼ ਉਹ ਨਾ ਨਜ਼ਰ ਰੱਖੇ ਹੋਈ ਹੈ ਕਿ ਜਿਹੜੀ ਉੱਪਰ ਵਾਲੀ ਕੀਜ਼ ਹੈ, ਉਹ ਦੋ ਜਾਂ ਤਿੰਨ ਹੁੰਦੀਆਂ ਨੇ ਤੇ ਬਾਕੀ ਸਾਰੀ ਪਲੇਨ ਹੁੰਦੀਆਂ ਨੇ। ਤੇ ਪੰਜ ਪੰਜ ਦਾ ਸਾਰਾ ਗੈਪ ਹੁੰਦਾ ਆ। ਤੇ ਇਹਨਾਂ ਦੇ ਨਾ ਸਪਤਕ ਹੁੰਦੇ ਨੇ, ਪਹਿਲਾਂ ਮੱਧਰ ਸਪਤਕ, ਫਿਰ ਮੱਧਿ ਸਪਤਕ, ਫਿਰ ਤਾਰ ਸਪਤਕ। ਜਿਹੜਾ ਮੱਧਰ ਹੁੰਦਾ ਹੈ ਉਹ ਸਭ ਤੋਂ ਥੱਲੇ ਗਾਇਆ ਜਾਂਦਾ ਆ। ਤੇ ਮੱਧਮ ਜਿਹੜਾ ਵਿੱਚ ਜੀ ਗਾਇਆ ਜਾਂਦਾ ਹੈ, ਤੇ ਤਾਰ ਜਿਹੜਾ ਉੱਚੀ ਗਾਇਆ ਜਾਂਦਾ ਹੈ। ਤੇ ਇੱਦਾਂ ਪੰਜ ਪੰਜ ਕੀਜ਼ ਦੀਆਂ ਇਹਨਾਂ ਨੇ ਨਾ ਉਹ ਬਣਾ ਲੈਂਦੇ ਨੇ ਤੇ ਉਹਦੇ ਵਿੱਚ ਹੀ ਇਹ ਪਲੇ ਕਰਦੇ ਨੇ।
ਅੱਛਾ, ਮਤਲਬ ਉਹ ਮਹਿਸੂਸ ਕਰਕੇ ਉਹ ਪਹਿਲਾਂ ਫੀਲ ਕਰਦੇ ਨੇ ਉਹ ਕੀਜ਼ ਨੂੰ ਕਿ ਕਿੰਨੇ ਕਿੰਨੇ ਗੈਪ ਤੇ ਆ ਜਾਂ ਕਿਵੇਂ ਉਹਨਾਂ ਦਾ ਹੱਥ ਟਿਕਣਾ ਉਹਦੇ ਉੱਪਰ।
ਹਾਂਜੀ।
ਕਿਆ ਬਾਤ ਹੈ, ਮਤਲਬ ਸੈਲੂਟ ਹੈ ਤੁਹਾਨੂੰ ਵੀ, ਮਿਊਜ਼ਿਕ ਟੀਚਰਸ ਨੂੰ ਵੀ, ਜਿੰਨੇ ਵੀ ਟੀਚਰਸ ਔਰ ਜੋ ਲੋਕ ਇਸ ਸਕੂਲ ਦੇ ਪਿੱਛੇ, ਮੈਂ ਕਹੂੰਗੀ ਕਿ ਜਿਨ੍ਹਾਂ ਦਾ ਵੀ ਹੱਥ ਹੈ, ਜਿਹੜੇ ਇਹਨਾਂ ਨੂੰ ਪੜ੍ਹਾਉਣ ਦੇ ਵਿੱਚ ਤੁਹਾਡੀ ਹੈਲਪ ਕਰ ਰਹੇ ਨੇ, ਜਾਂ ਕਈ ਪੇਰੈਂਟਸ ਕਈ ਵਾਰ ਇਹੋ ਜਿਹੇ ਹੁੰਦੇ ਨੇ ਕਿ ਨਹੀਂ ਭੇਜਦੇ ਪਰ ਟਰਸਟ ਕਰਦੇ ਨੇ ਤੁਹਾਡੇ ਤੇ, ਪੇਰੈਂਟਸ ਵੀ ਇੱਥੇ ਭੇਜਣ ਦੇ ਲਈ, ਹੈ ਨਾ?
ਜੀ ਮੈਮ, ਕਈ ਮੈਂ ਨਾ ਤੁਹਾਡੇ ਚੈਨਲ ਦੇ ਰਾਹੀਂ ਮੈਂ ਨਾ ਇੱਕ ਮੈਸੇਜ ਦੇਣਾ ਚਾਹੁੰਦਾ। ਅੱਜ ਕੱਲ੍ਹ ਦੇ ਜਿਹੜੇ ਪੇਰੈਂਟਸ ਜਿਹੜੇ ਹੁਣ ਨਿਊ ਮੈਰਿਡ ਹਨ ਜਾਂ ਫਿਰ ਕਈਆਂ ਦੇ ਬੱਚੇ ਇੱਦਾਂ ਦੇ ਹੈਗੇ ਨੇ, ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਪੈਸ਼ਲੀ ਜਿਹੜੇ ਸਪੈਸ਼ਲ ਬੱਚਿਆਂ ਲਈ ਸਪੈਸ਼ਲ ਸਕੂਲਸ ਵੀ ਹੈਗੇ ਨੇ, ਤੁਸੀਂ ਉਹਨਾਂ ਨੂੰ ਉੱਥੇ ਲੈ ਕੇ ਆਓ। ਤੇ ਜਿਹੜੇ ਬੱਚੇ ਜਿਹੜੇ ਤੁਹਾਡੇ ਦਿਲ ਦੇ ਵਿੱਚ ਉਹ ਛਵੀ ਬਣੀ ਹੈ ਕਿ ਸਾਡੇ ਬੱਚੇ ਕੁਝ ਨਹੀਂ ਕਰ ਸਕਦੇ, ਉਹ ਬਹੁਤ ਕੁਝ ਕਰ ਸਕਦੇ ਨੇ। ਤੁਸੀਂ ਇੱਕ ਵਾਰੀ ਉਹਨਾਂ ਨੂੰ ਇੱਕ ਪਲੇਟਫਾਰਮ ਦਿਵੋ, ਇੱਕ ਉਹਨਾਂ ਨੂੰ ਮੌਕਾ ਦਿਓ ਕਿ ਉਹ ਇੱਥੇ ਸਕੂਲ ਦੇ ਵਿੱਚ ਆਉਣ ਤੇ ਇੱਥੇ ਆ ਕੇ ਆਪਣੀ ਇੱਕ ਨਈ ਜ਼ਿੰਦਗੀ ਸ਼ੁਰੂ ਕਰ ਸਕਣ ਤੇ ਤੁਹਾਡਾ ਤੇ ਤੁਹਾਡੇ ਮਾਪਿਆਂ ਦਾ ਨਾਂ ਰੋਸ਼ਨ ਕਰ ਸਕਣ।
ਬਿਲਕੁਲ, ਬਹੁਤ ਚੰਗਾ ਸੁਨੇਹਾ ਤੁਸੀਂ ਜਿਹੜੇ ਨਿਊਲੀ ਵੈਡ ਕਪਲਸ ਨੇ, ਪਰਮਾਤਮਾ ਨਾ ਕਰੇ ਕਿ ਕਿਸੇ ਦੇ ਘਰ ਵੀ ਅਜਿਹਾ ਬੱਚਾ ਜਨਮ ਲਵੇ, ਪਰ ਜਿਨ੍ਹਾਂ ਦੇ ਘਰ ਦੇ ਵਿੱਚ ਅਜਿਹਾ ਬੱਚਾ ਹੈ, ਅਸੀਂ ਵੀ ਇਹੀ ਰਿਕੁਐਸਟ ਕਰਦੇ ਹਾਂ ਕਿ ਉਹ ਪੇਰੈਂਟਸ ਜਿਹੜੇ ਵੀ ਜਿਨ੍ਹਾਂ ਦੇ ਘਰ ਦੇ ਵਿੱਚ ਵੀ ਅਜਿਹਾ ਬੱਚਾ ਹੈ ਜਿਹੜਾ ਨਹੀਂ ਦੇਖ ਪਾਉਂਦਾ ਜਾਂ ਡਿਸੇਬਲ ਹੈ, ਉਹਨਾਂ ਦੇ ਲਈ ਵੱਖਰੇ ਸਕੂਲਸ ਬਣੇ ਨੇ, ਸਪੈਸ਼ਲ ਸਕੂਲਸ ਬਣੇ ਨੇ। ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਸਾਰੀਆਂ ਚੀਜ਼ਾਂ ਸਮਝਾਈਆਂ ਜਾਂਦੀਆਂ ਨੇ। ਤੁਸੀਂ ਬਸ ਇੱਕ ਵਾਰ ਟਰਸਟ ਕਰਨਾ ਹੈ, ਤੁਹਾਡੇ ਬੱਚੇ ਵੀ ਤੁਹਾਡਾ ਨਾਮ ਰੌਸ਼ਨ ਕਰਨ, ਉਹ ਵੀ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਖੁੱਲ੍ਹ ਕੇ ਜੀ ਸਕਣ। ਸੋ ਮੋਹਿਤ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
Thank you so much, ma'am.
Thank you so much ਆਪਣਾ ਕੀਮਤੀ ਸਮਾਂ ਦੇਣ ਦੇ ਲਈ।
Thank you so much.
ਸੋ ਇਹ ਸੀਗੇ ਸਾਡੇ ਨਾਲ ਮੋਹਿਤ। ਅਸੀਂ ਅੱਜ ਬਲਾਈਂਡ ਸਕੂਲ ਦੇ ਵਿੱਚ ਪਹੁੰਚੇ ਹੋਏ ਸੀਗੇ। ਇਹਨਾਂ ਦੀ ਜ਼ਿੰਦਗੀ ਅਸੀਂ ਤੁਹਾਨੂੰ ਵਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਸਾਡੇ ਨਾਲੋਂ ਵੱਖ ਜ਼ਿੰਦਗੀ ਇਹਨਾਂ ਦੀ ਹੈ। ਇਹ ਨਾ ਦੇਖਦੇ ਹੋਏ ਵੀ ਸਾਡੇ ਨਾਲੋਂ ਵੱਧ ਖੁਸ਼ ਨੇ ਆਪਣੀ ਜ਼ਿੰਦਗੀ ਦੇ ਵਿੱਚ ਔਰ ਸਾਡੇ ਨਾਲੋਂ ਜ਼ਿਆਦਾ ਰੰਗੀਨ ਇਹਨਾਂ ਦੀ ਜ਼ਿੰਦਗੀ। ਔਰ ਜੇਕਰ ਕਿਤੇ ਵੀ ਤੁਹਾਨੂੰ ਅਜਿਹੇ ਬੱਚੇ, ਬਲਾਈਂਡ ਜਾਂ ਡਿਸੇਬਲ ਬੱਚੇ ਮਿਲਦੇ ਨੇ, ਔਰ ਕਦੀ ਵੀ ਇਹਨਾਂ ਦਾ ਮਜ਼ਾਕ ਨਾ ਉਡਾਓ ਔਰ ਕਦੀ ਵੀ ਇਹਨਾਂ ਦੀ ਨਿੰਦਿਆ ਨਾ ਕਰੋ, ਸਗੋਂ ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ, ਮੋਟੀਵੇਟ ਕਰਨਾ ਚਾਹੀਦਾ, ਤਾਂ ਕਿ ਇਹ ਆਪਣੀ ਜ਼ਿੰਦਗੀ ਹੋਰ ਵਧੀਆ ਤਰੀਕੇ ਦੇ ਨਾਲ ਜੀ ਸਕਣ ਔਰ ਬਿਹਤਰ ਬਣਾ ਸਕਣ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇੰਟਰਵਿਊ ਜ਼ਰੂਰ ਪਸੰਦ ਆਵੇਗਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।